बच्चे रहे, बच्चे हैं, कहीं नहीं बाहर रहे। मेरा की नुकसान करवाई दी है। कमरा न कमरा की जा रहे। मेरा की नुकसान करवाई दी है। कमरा न कमरा की जा रहे।
ਦੋਰਾਹਾ ਥਾਣਾ ਦੇ ਏ ਐਸ ਆਈ ਨੂੰ ਧੱਕਾ ਮਾਰ ਕੇ ਫਰਾਰ ਹੋਇਆ ਮੁਜਰਮ ਮੁਹੱਲੇ 'ਚ ਬੰਦ ਪਏ ਘਰ ਦੀ ਛੱਤ ਤੇ ਚੜ੍ਹਿਆ, ਨੀਚੇ ਛਾਲ ਮਾਰਨ ਦੀ ਧਮਕੀ ਦੇ ਕੇ ਕੀਤਾ ਲੰਮਾ ਸਮਾਂ ਡਰਾਮਾ। ਉੱਥੇ ਹੀ ਬਾਅਦ ਦੇ ਵਿੱਚ ਪੁਲਿਸ ਨੇ ਘਰ ਖੁਲਵਾ ਕੇ ਉਸ ਨੂੰ ਕੀਤਾ ਕਾਬੂ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਨਾਕੇ ਤੇ ਏ ਐਸ ਆਈ ਨੂੰ ਧੱਕਾ ਮਾਰ ਇੱਕ ਵਿਅਕਤੀ ਦੌੜ ਕੇ ਮੁਹੱਲੇ ਦੇ ਵਿੱਚ ਇੱਕ ਬੰਦ ਪਏ ਘਰ ਦੇ ਵਿੱਚ ਛੱਤ ਤੇ ਜਾ ਚੜ੍ਹਿਆ ਅਤੇ ਲੰਮਾ ਸਮਾਂ ਪੁਲਿਸ ਨੂੰ ਛੱਤ ਤੋਂ ਛਾਲ ਮਾਰਨ ਦੀ ਧਮਕੀ ਦਿੰਦਾ ਰਿਹਾ ਤੇ ਮੌਕੇ ਤੇ ਦੋਰਾਹਾ ਥਾਣਾ ਦੇ ਐਸਐਚਓ ਆਕਾਸ਼ ਦੱਤ ਪਹੁੰਚੇ। ਉਹਨਾਂ ਵੱਲੋਂ ਬੰਦ ਪਿਆ ਘਰ ਖੁਲਵਾ ਕੇ ਆਰੋਪੀ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਐਸਐਚਓ ਦੋਰਾਹਾ ਆਕਾਸ਼ ਦੱਤ ਨੇ ਦੱਸਿਆ ਕਿ ਇਸ ਵਿਅਕਤੀ ਤੇ ਪਹਿਲਾਂ ਮਾਮਲੇ ਦਰਜ ਹਨ ਅਤੇ ਇਹ ਪੁਲਿਸ ਨੂੰ ਨਾਕੇ ਤੇ ਧੱਕਾ ਦੇ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਬੰਦ ਘਰ ਦੇ ਵਿੱਚ ਆ ਕੇ ਚੜ ਗਿਆ। ਉੱਥੇ ਹੀ ਪੁਲਿਸ ਨੇ ਇਸ ਤੇ ਕਾਬੂ ਕਰ ਲਿਆ ਤੇ ਪੁਲਿਸ ਨੇ ਕਿਹਾ ਕਿ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਐਸਐਚਓ ਸਾਹਿਬ, ਇੱਕ ਮੁਜਰਮ ਭੱਜਣ ਦਾ ਮਾਮਲਾ ਆਇਆ ਸੀ, ਕੀ ਪੂਰਾ ਮਾਮਲਾ ਸੀ?
ਅਜੇ ਸ਼ਾਮ ਦੇ ਟਾਈਮ ਸਾਡੀ ਇੱਕ ਪੁਲਿਸ ਪਾਰਟੀ ਨੇ ਨਾਕਾਬੰਦੀ ਕੀਤੀ ਹੋਈ ਸੀ ਆਪਣਾ ਮੇਨ ਬਾਜ਼ਾਰ ਵਿੱਚ ਦੋਰਾਹਾ ਦੇ ਵਿੱਚ। ਦੌਰਾਨੇ ਨਾਕਾਬੰਦੀ ਇੱਕ ਜਿਹੜਾ ਸ਼ੱਕੀ ਵਿਅਕਤੀ ਸੀ, ਉਹਨੂੰ ਰੋਕ ਕੇ ਜਦੋਂ ਇਹਦੀ ਚੈਕਿੰਗ ਕਰ ਰਹੇ ਸੀਗੇ, ਉਸ ਬੰਦੇ ਤੇ ਪੁਰਾਣੇ ਹੋਰ ਪਰਚੇ ਸੀ। ਉਸ ਡਰ ਤੋਂ ਕਿ ਉਸ ਪੁਲਿਸ ਨੂੰ ਉਸਦੇ ਪਰਚਿਆਂ ਬਾਰੇ ਪਤਾ ਲੱਗੂਗਾ, ਉਸ ਬੰਦੇ ਨੇ ਸਾਡੇ ਏਐਸਆਈ ਸਾਹਿਬ ਨੂੰ ਧੱਕਾ ਮਾਰਿਆ ਤੇ ਉੱਥੇ ਮੌਕੇ ਤੇ ਫਰਾਰ ਹੋ ਗਿਆ। ਨਾਲ ਦੀ ਹੀ ਬਾਜ਼ਾਰ ਦੇ ਵਿੱਚੋਂ ਜੋ ਗਲੀ ਨਿਕਲਦੀ ਹੈ ਚਾਏ ਸੋਟਾ ਬਾਰ ਦੇ ਨਾਲ ਲੱਗਦੀ ਗਲੀ ਦੇ ਵਿੱਚ ਜਾ ਕੇ ਇੱਕ ਬੰਦ ਪਏ ਘਰ ਦੇ ਉੱਪਰ ਛੱਤ ਦੇ ਉੱਪਰ ਜਾ ਕੇ ਚੜ੍ਹ ਗਿਆ ਸੀ, ਜਿਸ ਨੂੰ ਪੁਲਿਸ ਪਾਰਟੀ ਨੇ ਜਾ ਕੇ ਕਾਬੂ ਕਰ ਲਿਆ।
ਐਸਐਚਓ ਸਾਹਿਬ, ਜਿਹੜਾ ਆਰੋਪੀ ਕਾਬੂ ਕੀਤਾ ਕਿ ਕੀ ਕਾਰਵਾਈ ਸੀ ਜੀ ਤੇ ਕੀ ਮਾਮਲਾ ਹੈ ਉੱਤੇ?
ਇਸ ਵਿਅਕਤੀ ਦਾ ਨਾਮ ਸੁਖਚੈਨ ਸਿੰਘ ਪੁੱਤਰ ਦਵਿੰਦਰ ਸਿੰਘ ਵਾਸੀ ਕੱਦੋਂ ਦਾ। ਇਹਦਾ ਰਿਕਾਰਡ ਚੈੱਕ ਕਰਨ ਤੇ ਪਤਾ ਲੱਗਿਆ ਕਿ ਇਸ ਤੇ ਪਹਿਲਾਂ ਵੀ ਦੋ ਪਰਚੇ ਦਰਜ ਨੇ, ਜੋ ਕ੍ਰਿਮੀਨਲ ਬੈਕਗ੍ਰਾਉਂਡ ਦਾ ਵਿਅਕਤੀ ਹੈ। ਪੁਲਿਸ ਪਾਰਟੀ ਦਾ ਧੱਕਾ ਮੁੱਕੀ ਕਰਕੇ ਉੱਥੋਂ ਭੱਜਣ ਦੇ ਤਹਿਤ ਜੋ ਧਾਰਾਵਾਂ ਬਣਦੀਆਂ ਸੀ, ਉਸ ਦੇ ਤਹਿਤ ਮਾਮਲਾ ਦਰਜ ਕਰ ਲਿਆ।
ਸਰ, ਇਸ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇਸ ਵਿਅਕਤੀ ਤੇ ਦੋ ਆਲਰੇਡੀ ਪਰਚੇ ਦਰਜ।
ਸਰ, ਅੱਜ ਕੋਈ ਬਰਾਮਦਗੀ ਹੋਈ ਇਸ ਤੋਂ?
ਨਹੀਂ, ਅੱਜ ਇਸ ਤੋਂ ਕੋਈ ਬਰਾਮਦ ਨਹੀਂ।